ਸ਼੍ਰੀ ਮੰਦਰ ਸੁੱਕਾ ਤਲਾਬ ਸਮੂਹ ٹرسٹ ਵੱਲੋਂ ਸਮੂਹ ਸੇਵਾਦਾਰ ਕਮੇਟੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ ਕਿਉਂਕਿ 22 ਤਰੀਕ ਨੂੰ ਦਿਨ ਸੋਮਵਾਰ ਅਜੋਧਿਆ ਦੇ ਵਿੱਚ ਜੋ ਰਾਮ ਮੰਦਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ ਉਹਦੇ ਵਿੱਚ ਸਾਰੇ ਹਿੰਦੁਸਤਾਨ ਦਾ ਹਰ ਵਰਗ ਹਰ ਜਾਤੀਵਾਦ ਬਹੁਤ ਹੀ ਖੁਸ਼ ਹੈ ਨਾਰੀ ਸ਼੍ਰੀ ਮੰਦਰ ਸੁਕਾ ਤਲਾਬ ਸਮੂਹ ਟਰਸਟ ਵੱਲੋਂ ਸਾਰੀ ਸੰਗਤ ਨੂੰ ਅਪੀਲ ਕਰਨਾ ਚਾਹੁੰਦੇ ਆ ਇਹ 22 ਤਰੀਕ ਨੂੰ ਸ਼ਾਮ ਨੂੰ 5 ਵਜੇ ਸ਼੍ਰੀ ਮੰਦਰ ਸੁਕਾ ਤਲਾਬ ਸੁਲਤਾਨ ਮੇਨ ਲੋਡ ਅੰਮ੍ਰਿਤਸਰ ਮੰਦਰ ਦੇ ਵਿੱਚ ਜਿੱਥੇ ਦੀਪਮਾਲਾ ਕੀਤੀ ਜਾਵੇਗੀ ਆਤੀਸ਼ਵਾਦੀ ਕੀਤੀ ਜਾਵੇਗੀ ਮਿੱਠਾ ਵੀ ਵਰਤਾਇਆ ਜਾਵੇਗਾ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਸਾਡੇ ਵੱਲੋਂ ਅਪੀਲ ਹੈ ਕਿਉਂਕਿ ਸਾਡਾ ਸ਼ੁਰੂ ਤੋਂ ਹੀ ਇੱਕ ਲਕਸ਼ਯ ਰਿਹਾ ਹੈ ਸਰਬ ਧਰਮ ਦਾ ਲੈ ਕੇ ਸਹਾਰਾ ਮੰਦਰ ਸੁੰਦਰ ਬਣੇ ਹਮਾਰਾ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਆਪਾਂ ਹਰ ਤਿਹਾੜੀ ਬੜੇ ਧੂਮ ਧਾਂਦੇ ਨਾਲ ਮਨਾਉਂਦੇ ਆ ਤੇ ਜਦੋਂ ਵੀ ਕੋਈ ਪ੍ਰਕਾਸ਼ ਪੁਰਬ ਆਉਂਦਾ ਹੈ ਤੇ ਆਪਾਂ ਆਪਣੇ ਘਰਾਂ ਦੇ ਬਾਹਰ ਮੋਮਬਤੀਆਂ ਜਗਾ ਕੇ ਸਾਰੀਆਂ ਸੰਗਤਾਂ ਨੂੰ ਵਧਾਈਆਂ ਦਿੰਨੇ ਆ ਮੇਰੀ ਤੇ ਸਾਰੀ ਪ੍ਰੈਸ ਦੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਦਣ ਰਾਮ ਮੰਦਰ ਦਾ ਮੂਰਤੀ ਸਥਾਪਨਾ ਹੋਵੇ ਤੇ ਹਰ ਜਾਤੀਵਾਦ ਆਪਣੇ ਘਰ ਦੇ ਬਾਹਰ ਮੋਮਬਤੀ ਜਗਾ ਕੇ ਦੀਵਾ ਜਗਾ ਕੇ ਜਿੱਤੇ ਸਰਬੱਤ ਦੇ ਭਲੇ ਦੀ ਕਾਮਨਾ ਕਰਨ ਉਥੇ ਇਸ ਚੀਜ਼ ਦਾ ਖੁਸ਼ੀ ਦਾ ਪ੍ਰਗਟ ਪ੍ਰਕਟਾਵਾ ਕਰਨ ਕਿ ਹਰ ਵਰਗ ਦੇ ਵਿੱਚ ਇਸ ਚੀਜ਼ ਦੀ ਖੁਸ਼ੀ ਦੀ ਲਹਿਰ ਹੈ ਮੈਂ ਆਪਣੇ ਵੱਲੋਂ ਸਮੂਹ ٹرسٹ ਵੱਲੋਂ ਅਪੀਲ ਕਰਨਾ ਚਾਹੁੰਦਾ ਤੇ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਨਾਰੀ ਸੰਗਤ ਨੂੰ ਬੇਨਤੀ ਹੈ ਕਿ ਪੰਜ ਜਕਾਰੇ ਲਾਵਾਂਗਾ ਉਸ ਦਾ ਜਵਾਬ ਦੇਣਾ ਜੇਕਰ ਵੀਰ ਬਚ ਰੰਗੇ ਨਮਾਰੀਦਾ ਦੋ ਸਾਚੇ ਦਰਾਰੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਬੋਲੇ ਸੋ ਨਿਹਾਲ ਜੈ ਸ਼੍ਰੀ ਰਾਮ ਸਰਬ ਧਰਮ ਦਾ ਲੈ ਕੇ ਸਹਾਰਾ ਮੰਦਰ ਸੁੰਦਰ ਬਣੇ ਹਮਾਰਾ